ਫਿਰ ਉਹਨੂੰ ਮੈਂ ਮੁੰਡੇ ਨੂੰ ਜਿਹੜਾ ਉਹ ਆਇਆ ਕੈਨੇਡਾ ਤੋਂ, ਉਹਨੂੰ ਮੈਂ ਇਹ ਗੱਲਾਂ ਸਮਝਾਈਆਂ। ਮੈਂ ਕਿਹਾ ਤੇਰੇ ਚਾਚਾ ਤਾਏ ਚਾਚਿਆਂ ਨੇ, ਤੇਰੇ ਕਜ਼ਨਾਂ ਨੇ ਤੈਨੂੰ ਇਹ ਚੀਜ਼ਾਂ ਕਹਿਣੀਆਂ ਨੇ। ਉਹ ਹੁਣ ਜਾ ਕੇ ਕਹਿੰਦਾ ਬਾਈ ਕਹਿਣ ਲੱਗ ਗਏ। 12-13 ਕਿਲੋ ਵਜਨ ਟੁੱਟ ਗਿਆ ਉਹਦਾ, ਮਿਹਨਤ ਵਧੀਆ ਕਰਦਾ, ਉਹਨਾਂ ਨੂੰ ਐ ਭਲਵਾਨ ਨਾ ਬਣ ਜੇ ਕਿਤੇ। ਹੈਂ, ਕੱਲ ਨੂੰ ਅਸੀਂ ਪਿੱਛੇ ਰਹਿ ਗਏ।
ਹਾਂ।
ਸਾਡਾ ਕਜ਼ਨ ਪ੍ਰੋਬਲਮ ਤਾਂ ਆਪਣੇ ਪੰਜਾਬੀਆਂ ਨੂੰ ਤਾਏ ਚਾਚੇ ਨੂੰ ਬਾਹਲੀ ਆ।
ਬਿਲਕੁਲ, ਹਾਂ, ਇਹੀ ਆ।
ਤਾਏ ਚਾਚੇ ਪਹਿਲਾਂ, ਉਦੋਂ ਬਾਅਦ ਆੜੀ, ਉਦੋਂ ਬਾਅਦ ਪਿੰਡ ਵਾਲੇ।
ਹਾਂ।
ਹੋਰ ਤੁਹਾਨੂੰ ਨਹੀਂ ਮੇਰੇ ਕੱਲੀਆਂ ਉੱਪਰ ਪ੍ਰੋਬਲਮ ਆ, ਸਾਡੇ ਪਿੰਡ ਵਾਲੇ ਨੂੰ ਬਹੁਤ ਤਕਲੀਫ ਆ।
ਹਾਂ, ਅੱਛਾ,
ਬਹੁਤ ਤਕਲੀਫ ਆ।
ਬਈ ਇਹ ਤੇ ਭਲਵਾਨ ਕਿਉਂ ਬਣਾਈ ਜਾਂਦਾ?
ਬਸ ਹਾਂ ਬਈ ਇਹ ਮੈਂ ਥੱਲੇ ਆਵੇ ਸਾਡੇ।
ਪਰ ਇੱਕ ਗੱਲ ਹੋਰ ਆ, ਜੇ ਸ਼ਾਇਦ ਬਾਜੀ ਨਸ਼ੇ ਤੇ ਲੱਗਿਆ ਹੁੰਦਾ ਫੇਰ ਤਾਂ ਪਿੰਡ ਵਾਲੇ ਖੁਸ਼ ਹੁੰਦੇ।
ਲੈ ਫਿਰ ਲੈ ਕੇ ਦਿੰਦੇ ਹੈਂ, ਫਿਰ ਤਾਂ ਲੈ ਕੇ ਦਿੰਦੇ ਵੀ ਲੈ ਦੋ ਗ੍ਰਾਮੀਆਂ ਭਲਵਾਨ ਜੀ ਲਾਇਆ ਕਰੋ, ਤੁਸੀਂ ਬੁੱਢੇ ਹੋ ਗਏ, ਹਾਂ ਤੁਹਾਡੇ ਅੰਗ ਪੈਰ ਲੋਟ ਰਹਿਣਗੇ, ਵੀ ਸਵੇਰੇ ਚਿੱਟੇ ਦੀਆਂ ਦੋ ਕੁ ਲਾਈਨਾਂ।
ਹਾਂ,